ਲੱਖਾਂ ਲੋਕ ਆਉਂਦੇ ਜੱਗ ਤੇ, ਲੱਖਾਂ ਸਜ ਕੇ ਜਹਾਨ ਨਿਤ ਜਾਂਦੇ। ਕੋਟ ਨਵੇਂ ਉਹ ਹੋਵਦੇ ਜਿਹੜੇ ਅਮਰ ਮਰਤਬੇ ਪਾਉਂਦੇ। ਕੋਟ ਨਵੇਂ ਉਹ ਹੋਵਦੇ ਜਿਹੜੇ ਅਮਰ ਮਰਤਬੇ ਪਾਉਂਦੇ।
ਸਭ ਤੋਂ ਉੱਤਮ ਕੰਮ ਸਾਡਾ ਆਪਣਾ ਹੱਥੀਂ ਕਿਰਤ ਕਰਨਾ, ਆਪਣੇ ਹੱਥੀਂ ਸਾਧਨ ਪੈਦਾ ਕਰਨੇ, ਜਿਹਦੇ ਨਾਲ ਸਾਡਾ ਜਿਹੜਾ ਜੀਵਨ ਆ ਉਹ ਚੰਗਾ ਬਤੀਤ ਹੋ ਸਕੇ। ਵਿਸ਼ਵਕਰਮਾ ਜੀ ਨੇ ਸਾਡੇ ਦੇਸ਼ ਦੀ, ਪੂਰੇ ਵਿਸ਼ਵ ਅੰਦਰ ਉਹਨਾਂ ਦੀ ਕਲਾਕ੍ਰਿਤੀ ਨੂੰ ਆਪਣੇ ਜੀਵਨ 'ਚ ਗ੍ਰਹਿਣ ਕਰਕੇ ਜੋ ਅੱਜ ਵਿਸ਼ਵ ਦੀਆਂ ਵੱਡੀਆਂ ਤਾਕਤਾਂ ਬਣੀਆਂ ਨੇ, ਜੋ ਵਿਸ਼ਵ ਦੁਨੀਆ ਭਰ 'ਚ ਬਣ ਰਿਹਾ, ਉਹ ਬਾਬਾ ਵਿਸ਼ਵਕਰਮਾ ਜੀ ਦੀ ਸੇਧ ਤੋਂ ਲੈ ਕੇ ਬਣ ਰਿਹਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਹੱਥੀਂ ਕਿਰਤ ਕਰਨ ਦੀ, ਗੁਰੂ ਰਵਿਦਾਸ ਜੀ ਨੇ ਹੱਥੀਂ ਕਿਰਤ ਕਰਨ ਦੀ ਬਲ ਤੇ ਬੁੱਧੀ ਜਿਹੜੀ ਬਖਸ਼ੀ ਸੀ, ਉਸੇ ਤਰ੍ਹਾਂ ਬਾਬਾ ਵਿਸ਼ਵਕਰਮਾ ਜੀ ਨੇ ਸਾਨੂੰ ਕਲਾ ਵਿੱਚ, ਕਲਾਕ੍ਰਿਤੀ ਵਿੱਚ ਨਿਪੁੰਨ ਕਰਕੇ ਸਾਡੇ ਦੇਸ਼ ਦਾ ਜਿਹੜਾ ਲੋਹਾ ਪੂਰੇ ਵਿਸ਼ਵ ਅੰਦਰ ਮੰਨਿਆ। ਅਸੀਂ ਧੰਨ ਆ ਸਾਡਾ ਜਿਹੜਾ ਜਨਮ ਆ ਉਸ ਦੇਸ਼ ਵਿੱਚ ਹੋਇਆ ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਵੱਖ-ਵੱਖ ਤਰ੍ਹਾਂ ਦੇ ਸਮਾਜਿਕ ਤੌਰ ਤੇ ਵਰਤਣ ਵਿੱਚ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ, ਵੱਖ-ਵੱਖ ਤਰ੍ਹਾਂ ਦੀਆਂ ਜਾਤ ਬਰਾਦਰੀਆਂ। ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਮਾਨਵਤਾ ਦਾ ਸੰਦੇਸ਼ ਹੈ, ਸਾਂਝੀਵਾਲਤਾ ਦਾ, ਉਹਦੇ ਤੇ ਜੇ ਪਹਿਰਾ ਦਿੱਤਾ ਜਾਂਦਾ, ਖਾਸ ਕਰਕੇ ਸਾਡੇ ਪੰਜਾਬ ਅੰਦਰ ਦਿੱਤਾ ਜਾਂਦਾ। ਅਸੀਂ ਗੁਰਪੁਰਬ ਹੋਣ, ਜਨਮ ਸ਼ਤਾਬਦੀਆਂ ਹੋਣ ਜਾਂ ਸ਼ਹੀਦੀ ਸਮਾਗਮ ਹੋਣ, ਸਾਰੇ ਰਲ ਮਿਲ ਕੇ ਸਮਾਜਿਕ ਤੌਰ ਤੇ ਭਾਈਚਾਰਕ ਸਾਂਝ ਕਰਕੇ ਅਸੀਂ ਸਾਰੇ ਇਕੱਠੇ ਮਨਾਉਂਦੇ ਆ। ਅਸੀਂ ਇਸ ਸਮਾਜ ਅੰਦਰ ਗੁਰੂ ਸਾਹਿਬ ਦਾ ਜਿਹੜਾ ਦਰਸਾਇਆ ਰਸਤਾ, ਉਹਦੇ ਉੱਤੇ ਚੱਲਣ ਦਾ ਯਤਨ ਕਰਦੇ ਆ। ਸੋ ਮੈਂ ਅੱਜ ਦੇ ਪਵਿੱਤਰ ਦਿਹਾੜੇ ਤੇ ਸਮੁੱਚੀ ਸੰਗਤ ਨੂੰ, ਘੁਡਾਣੀ ਕਲਾਂ ਦੀ ਪ੍ਰਬੰਧਕ ਕਮੇਟੀ ਨੂੰ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਸਾਰਿਆਂ ਨੂੰ, ਖਾਸ ਕਰਕੇ ਦਾਸ ਨੂੰ ਮਾਣ ਬਖਸ਼ਿਆ, ਹਮੇਸ਼ਾ ਇੱਥੇ ਆ ਕੇ ਨਤਮਸਤਕ ਹੋਈਦਾ।